ਮੌਸਮ ਨਾਲ ਜੁੜੀ ਹੋਈ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ, Khabarwaale T V ਦੇ ਉੱਤੇ ਰੋਜ਼ਾਨਾ ਤੁਹਾਡੇ ਨਾਲ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਸਾਂਝੀ ਕਰਦੇ ਹਾਂ ਤਾਂ ਕਿ ਤੁਹਾਨੂੰ ਤੁਹਾਡੇ ਸ਼ਹਿਰ ਦਾ ਮੌਸਮ ਦਾ ਹਾਲ ਪਤਾ ਹੋਵੇ। ਹਾਲਾਂਕਿ ਅੱਜ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਦੱਸ ਦਈਏ ਜੋ ਸੰਭਾਵਨਾ ਜਤਾਈ ਜਾ ਰਹੀ ਹੈ, ਉਸ ਦੇ ਮੁਤਾਬਕ ਅੱਜ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਣੇ ਸ਼ਹਿਰ ਦਾ, ਆਪਣੇ ਇਲਾਕੇ ਦਾ ਹਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਜੇਕਰ ਪਟਿਆਲੇ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਉੱਥੇ ਵੀ ਸੁਹਾਵਣਾ ਹੈ ਤੇ ਹਲਕੀ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਹੈ ਤੇ Mohali ਦੇ ਵਿੱਚ ਵੀ ਬਾਰਿਸ਼ ਦੀ ਜਿਹੜੀ ਕਿ ਸੰਭਾਵਨਾ ਜਤਾਈ ਗਈ ਹੈ। ਹਾਲਾਂਕਿ Mohali ਦੇ ਵਿੱਚ ਵੀ ਸਵੇਰੇ ਜਿਹੜੀ ਕਿ ਬਾਰਿਸ਼ ਹੋਈ ਸੀਗੀ ਤੇ ਮੌਸਮ ਜਿਹੜਾ ਕਿ ਠੰਡਾ ਨਜ਼ਰ ਆ ਰਿਹਾ ਹੈ। ਤਾਂ ਪੰਜਾਬ ਦੇ ਅੱਜ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਕਿ ਹੋਣ ਵਾਲੀ ਹੈ, ਭਾਰੀ ਬਾਰਿਸ਼ ਵੀ ਹੋਏਗੀ ਤੇ ਕਈ ਥਾਵਾਂ ਦੇ ਉੱਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਜ਼ਰੂਰ ਜਤਾਈ ਗਈ ਹੈ। ਤਾਂ ਮੌਸਮ ਨਾਲ ਜੁੜੀ ਹੋਈ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਕਿ ਪੰਜਾਬ ਦੇ ਵਿੱਚ ਅਗਲੇ ਬਹੱਤਰ ਘੰਟੇ ਤੱਕ ਮੌਸਮ ਸਧਾਰਨ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਮੌਸਮ ਵਿਭਾਗ ਦੇ ਵੱਲੋਂ ਹੁਣ ਤੱਕ ਕਿਸੇ ਵੀ ਕਿਸਮ ਦੀ ਮੀਂਹ ਦੀ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਸੱਤ ਜੁਲਾਈ ਤੋਂ ਰਾਜ ਦੇ ਵਿੱਚ ਮੌਨਸੂਨ ਕਮਜ਼ੋਰ ਪੈ ਗਿਆ, ਜਿਸ ਕਾਰਨ ਇਸ ਮਹੀਨੇ ਹੁਣ ਤੱਕ ਆਮ ਤੌਰ ਦੇ ਉੱਤੇ ਹੌਲੀ ਵਾਲੀ ਮੀਂਹ ਦੀ ਤੁਲਨਾ ਦੇ ਵਿੱਚ ਘੱਟ ਵਰਖਾ ਕੀਤੀ ਗਈ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਕੁਝ ਥਾਵਾਂ ਦੇ ਉੱਤੇ ਹਲਕੀ ਜਿਹੜੀ ਕਿ ਦਰਮਿਆਨੀ ਮੀਂਹ ਕੋਈ ਵੀ ਦੱਸਦੇ ਕਿ ਜਿਸ ਤਰ੍ਹਾਂ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਦੇਖਣ ਨੂੰ ਮਿਲਿਆ, ਕਿਉਂਕਿ ਹਲਕਾ ਮੀਂਹ ਪਿਆ ਸੀਗਾ। ਤਾਂ ਮੌਸਮ ਵਿਭਾਗ ਦੇ ਮੁਤਾਬਕ ਪੰਜਾਬ ਦੇ ਔਸਤ ਤਾਪਮਾਨ ਦੇ ਵਿੱਚ ਇੱਕ ਦਸ਼ਮਲਵ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ। ਹਾਲਾਂਕਿ ਇਹ ਹਾਲੇ ਵੀ ਆਮ ਤਾਪਮਾਨ ਦੇ ਨਾਲੋਂ ਦੋ ਦਸ਼ਮਲਵ ਇੱਕ ਡਿਗਰੀ ਘੱਟ ਬਣਿਆ ਹੋਇਆ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਭ ਤੋਂ ਵੱਧ ਛੱਤੀ ਦਸ਼ਮਲਵ ਤਿੰਨ ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਜਦੋਂ ਕਿ Amritsar ਦੇ ਵਿੱਚ ਇਕੱਤੀ ਡਿਗਰੀ, ਲੁਧਿਆਣਾ ਦੇ ਵਿੱਚ ਬੱਤੀ ਪੁਆਇੰਟ ਚਾਰ ਡਿਗਰੀ, ਪਟਿਆਲਾ ਦੇ ਵਿੱਚ ਬੱਤੀ ਪੁਆਇੰਟ ਤਿੰਨ ਛੇ ਡਿਗਰੀ ਅਤੇ ਪਠਾਨਕੋਟ ਦੇ ਵਿੱਚ ਚੌਂਤੀ ਪੁਆਇੰਟ ਇੱਕ ਡਿਗਰੀ ਅਤੇ ਬਠਿੰਡਾ ਦੇ ਵਿੱਚ ਬੱਤੀ ਪੁਆਇੰਟ ਅੱਠ ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ। ਉੱਥੇ ਹੀ ਬੀਤੀ ਸ਼ਾਮ ਸਾਢੇ ਪੰਜ ਵਜੇ ਤੱਕ ਫਾਜ਼ਿਲਕਾ ਦੇ ਵਿੱਚ ਵੀ ਅਠਾਰਾਂ ਪੁਆਇੰਟ ਪੰਜ ਮਿਲੀਮੀਟਰ ਮੀਂਹ ਪਿਆ। Amritsar ਦੇ ਵਿੱਚ ਵੀ ਬਾਰਿਸ਼ ਹੋਈ ਹੈ, ਫਿਰੋਜ਼ਪੁਰ ਦੇ ਵਿੱਚ ਵੀ ਮੀਂਹ ਪਿਆ ਹੈਗਾ, ਪਠਾਨਕੋਟ ਦੇ ਵਿੱਚ ਵੀ ਤੇ ਲੁਧਿਆਣਾ ਦੇ ਵਿੱਚ ਤੇ ਮੋਗਾ ਦੇ ਵਿੱਚ ਵੀ ਬਾਰਿਸ਼ ਜਿਹੜੀ ਕਿ ਹੋਈ ਹੈ। ਤਾਂ ਜੁਲਾਈ ਮਹੀਨੇ ਦੇ ਵਿੱਚ ਆਮ ਤੋਂ ਦੋ ਫੀਸਦੀ ਘੱਟ ਵਰਖਾ ਹੋਈ ਹੈ, ਜਦਕਿ ਜੂਨ ਮਹੀਨੇ ਦੇ ਵਿੱਚ ਆਮ ਤੋਂ ਤੇਈ ਫੀਸਦੀ ਵੱਧ ਮੀਂਹ ਦਰਜ ਕੀਤਾ ਗਿਆ ਸੀਗਾ। ਪਰ ਜੁਲਾਈ ਦੇ ਵਿੱਚ ਮਾਨਸੂਨ ਲਗਾਤਾਰ ਕਮਜ਼ੋਰ ਹੋ ਰਿਹਾ। ਸੱਤ ਜੁਲਾਈ ਤੋਂ ਮੀਂਹ ਆਮ ਦਰ ਤੋਂ ਵੀ ਘੱਟ ਹੋ ਰਿਹਾ ਹੈ। ਜੇਕਰ ਇੱਕ ਜੁਲਾਈ ਤੋਂ ਲੈ ਕੇ ਸਤਾਰਾਂ ਜੁਲਾਈ ਤੱਕ ਗੱਲ ਕੀਤੀ ਜਾਵੇ ਤਾਂ ਇਸ ਦੌਰਾਨ ਪੰਜਾਬ ਦੇ ਵਿੱਚ ਚੁਰਾਸੀ ਪੁਆਇੰਟ ਇੱਕ ਮਿਲੀਮੀਟਰ ਵਰਖਾ ਹੋਈ ਹੈ, ਜਦੋਂ ਕਿ ਆਮ ਤੌਰ ਦੇ ਉੱਤੇ ਛਿਆਸੀ ਪੁਆਇੰਟ ਦੋ ਮਿਲੀਮੀਟਰ ਮੀਂਹ ਜਿਹੜਾ ਕਿ ਹੁੰਦਾ ਹੈਗਾ। ਮਤਲਬ ਕਿ ਜੁਲਾਈ ਮਹੀਨੇ ਵਿੱਚ ਹੁਣ ਤੱਕ ਦੋ ਫੀਸਦੀ ਘੱਟ ਵਰਖਾ ਦਰਜ ਕੀਤੀ ਗਈ ਹੈ। ਅੱਠ ਜ਼ਿਲ੍ਹਿਆਂ ਦੇ ਵਿੱਚ ਅੱਜ ਆਮ ਤੋਂ ਵੱਧ ਜਿਹੜੀ ਕਿ ਬਾਰਿਸ਼ ਹੋਈ ਹੈ। ਇੱਥੇ ਇੱਕ ਪਾਸੇ ਜੁਲਾਈ ਮਹੀਨੇ ਦੌਰਾਨ ਪੰਜਾਬ ਦੇ ਵਿੱਚ ਘੱਟ ਬਾਰਿਸ਼ ਹੋਈ ਹੈ, ਉੱਥੇ ਹੀ ਅੱਠ ਅਜਿਹੇ ਜ਼ਿਲ੍ਹੇ ਨੇ ਜਿੱਥੇ ਆਮ ਤੋਂ ਵੱਧ ਮੀਂਹ ਜਿਹੜਾ ਕਿ ਦਰਜ ਕੀਤਾ ਗਿਆ। ਇੱਕ ਜੁਲਾਈ ਤੋਂ ਲੈ ਕੇ ਸਤਾਰਾਂ ਜੁਲਾਈ ਤੱਕ Amritsar ਦੇ ਵਿੱਚ ਸਭ ਤੋਂ ਵੱਧ ਜਿਹੜੀ ਕਿ ਬਰਸਾਤ ਹੋਈ ਹੈ, ਜੋ ਕਿ ਆਮ ਤੋਂ ਆਮ ਨਾਲੋਂ ਇੱਕ ਸੌ ਉੱਨੀ ਫੀਸਦੀ ਵੱਧ ਹੈ। ਉੱਥੇ ਹੀ ਤਰਨਤਾਰਨ ਦੇ ਵਿੱਚ ਵੀ ਇੱਕ ਸੌ ਤਿਰਾਸੀ ਪੁਆਇੰਟ ਨੌ ਮਿਲੀਮੀਟਰ ਮੀਂਹ ਪਿਆ ਹੈਗਾ, ਜੋ ਕਿ ਆਮ ਦੇ ਨਾਲੋਂ ਇੱਕ ਸੌ ਉਨਤਾਲੀ ਫੀਸਦੀ ਵੱਧ ਹੈ। ਤਾਂ ਇਸ ਤੋਂ ਇਲਾਵਾ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ ਅਤੇ ਮਾਨਸਾ ਦੇ ਵਿੱਚ ਵੀ ਆਮ ਨਾਲੋਂ ਵੱਧ ਬਾਰਿਸ਼ ਜਿਹੜੀ ਕਿ ਹੋਈ ਹੈ। ਇਸ ਤਰੀਕੇ ਨਾਲ ਤੁਹਾਨੂੰ ਦੱਸ ਦਈਏ ਕਿ ਕਪੂਰਥਲਾ, ਐਸ ਬੀ ਐਸ ਨਗਰ, ਨਵਾਂ ਸ਼ਹਿਰ ਤੇ Mohali ਦੇ ਵਿੱਚ ਆਮ ਦੇ ਨਾਲੋਂ ਕਾਫੀ ਘੱਟ ਵਰਖਾ ਜਿਹੜੀ ਕਿ ਦਰਜ ਕੀਤੀ ਗਈ ਹੈ। ਹੁਣ ਗੱਲ ਕਰਦੇ ਹਾਂ ਤੁਹਾਡੇ ਸ਼ਹਿਰ ਦੇ ਮੌਸਮ ਦਾ ਹਾਲ। ਇਹ ਪ੍ਰਮੁੱਖ ਸ਼ਹਿਰ ਨੇ। Amritsar ਦੇ ਵਿੱਚ ਅੱਜ ਬੱਦਲ ਛਾਏ ਰਹਿਣਗੇ, ਹਲਕੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। Jalandhar ਦੇ ਵਿੱਚ ਵੀ ਬੱਦਲ ਛਾਏ ਰਹਿਣਗੇ, ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ। ਇਸ ਤਰੀਕੇ ਦੇ ਨਾਲ ਲੁਧਿਆਣਾ, ਪਟਿਆਲਾ ਤੇ Mohali ਦੇ ਵਿੱਚ ਵੀ ਬਾਰਿਸ਼ ਜਿਹੜੀ ਕਿ ਹੋਵੇਗੀ, ਬੱਦਲ ਛਾਏ ਰਹਿਣਗੇ, ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਕਮੈਂਟਾਂ ਦੇ ਵਿੱਚ ਤੁਸੀਂ ਵੀ ਜ਼ਰੂਰ ਆਪਣੇ ਇਲਾਕੇ ਦਾ ਹਾਲ ਤੁਸੀਂ ਵੀ ਦੱਸੋ, ਤੁਸੀਂ ਇਹ ਵੀਡੀਓ, ਇਹ ਖਬਰ ਕਿੱਥੋਂ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ ਤੁਸੀਂ ਇਹ ਵੀਡੀਓ ਸਾਡੀ ਦੇਖ ਰਹੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਮੌਸਮ ਨਾਲ ਜੁੜੀ ਹੋਈ ਤਾਜ਼ਾ ਜਾਣਕਾਰੀ ਰੋਜ਼ਾਨਾ ਤੁਹਾਨੂੰ Khabarwaale TV ਦੇ ਉੱਤੇ ਸਾਂਝੀ ਕੀਤੀ ਜਾਂਦੀ ਹੈ। ਤੇ ਅੱਜ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਕਿ ਹੋ ਸਕਦੀ ਹੈ, ਬੂੰਦਾਬਾਂਦੀ ਹੋ ਸਕਦੀ ਹੈ। ਕੁਝ ਇਲਾਕਿਆਂ ਦੇ ਵਿੱਚ ਤੇਜ਼ ਹੋਵੇਗੀ ਤੇ ਕੁਝ ਇਲਾਕਿਆਂ ਦੇ ਵਿੱਚ ਘੱਟ ਜਿਹੜੀ ਕਿ ਬਾਰਿਸ਼ ਹੋਵੇਗੀ।